ਹਾਂਜੀ, ਮੈਂ ਤੁਹਾਡਾ ਹਰਜਿੰਦਰ ਸਿੰਘ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਅੱਜ ਅ, ਕਾਫੀ ਦਿਨਾਂ ਬਾਅਦ ਮਨ ਕੀਤਾ ਚਲੋ ਇੱਕ ਵੀਡੀਓ ਬਣਾਈਏ। ਲਾਸਟ ਵੀਡੀਓ ਮੈਂ ਚੌਕੇ ਪਿੰਡ ਬਣਾਈ ਸੀ, ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਗੁਰਦੁਆਰੇ ਪੱਕੇ ਹੋ ਗਏ ਔਰ ਸਿੱਖ ਕੱਚੇ ਹੋ ਗਏ। ਤੇ ਹੁਣ ਉਹ ਗੁਰਦੁਆਰਾ ਜੋ ਦਿਖਾਇਆ ਵੀ ਉੱਥੇ ਗੁਰਦੁਆਰਾ ਕੱਚਾ ਸੀ ਤੇ ਸਿੱਖ ਪੱਕੇ ਨੇ। ਸੋ ਕਹਾਣੀ ਕਿਤੇ ਨਾ ਕਿਤੇ ਪੂਰੇ ਸੰਸਾਰਿਕ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ ਸਿਸਟਮ ਦੀ, ਹੁਣ ਅਸੀਂ ਦੋਨੇ ਪੱਖ ਨਾਲ ਦੁਨੀਆ ਨੂੰ ਦੇਖ ਰਹੇ ਹਾਂ, ਧਾਰਮਿਕ ਤੌਰ ਤੇ ਵੀ ਔਰ ਸੰਸਾਰਿਕ ਤੌਰ ਤੇ ਵੀ। ਥੋੜ੍ਹੇ ਸੰਸਾਰੀ ਬੰਦੇ ਆ, ਤਾਂ ਕਰਕੇ ਸਾਨੂੰ ਸੰਸਾਰ ਦੇ ਤੌਰ ਤੇ ਜ਼ਿਆਦਾ ਸੋਚ ਕੇ ਚੱਲਣਾ ਪੈਂਦਾ। ਸੋ ਮਸਲਨ ਗੱਲ ਇਹ ਹੈਗੀ ਕਿ ਜਿੱਦਾਂ ਹੁਣ ਅਸੀਂ ਕਾਰ ਵਿਹਾਰ ਦੇ ਵਿੱਚ ਗੁਜ਼ਰਦੇ ਹਾਂ, ਪਰ ਅੱਜ ਤੱਕ ਜੋ ਲੋਕਾਂ ਦੇ ਵਿੱਚ ਜੋ ਇੱਕ ਪੇਸ਼ੈਂਸ ਲੈਵਲ ਹੈ, ਅਸੀਂ ਉਸ ਨੂੰ ਦੇਖਦੇ ਹਾਂ, ਉਹ ਬਹੁਤ ਡਾਊਨ ਜਾ ਚੁੱਕਿਆ। ਯਾਨੀ ਪੇਸ਼ੈਂਸ ਲੈਵਲ ਤਾਂ ਨਾ ਮਾਤਰ ਹੋ ਗਿਆ। ਥੋੜ੍ਹੀ ਜਿਹੀ ਗੱਲ ਤੇ ਪੈਨਿਕ ਹੋ ਜਾਣਾ, ਥੋੜ੍ਹੀ ਜਿਹੀ ਗੱਲ ਤੇ ਝਗੜਾ ਹੋ ਜਾਣਾ, ਥੋੜ੍ਹੀ ਜਿਹੀ ਗੱਲ ਤੇ ਪ੍ਰੈਸ਼ਰਾਈਜ਼ ਕਰ ਦੇਣਾ ਕਿਸੇ ਨੂੰ। ਇਹਨਾਂ ਪੇਸ਼ੈਂਸ ਨੂੰ ਖੋਣ ਕਰਕੇ ਹਨਾ, ਜਾਂ ਇਹ ਜਿਹੜੀਆਂ ਪ੍ਰੋਬਲਮਸ ਹੈਗੀਆਂ ਜੋ ਥੋੜ੍ਹੀ ਥੋੜ੍ਹੀ ਗੱਲ ਤੇ ਝਗੜੇ ਹੋ ਰਹੇ ਆ, ਕਈ ਲੋਕ ਕ੍ਰਿਮੀਨਲ ਵ੍ਰਿਤੀ ਦੇ ਹੋ ਗਏ, ਕਈ ਲੋਕ ਕ੍ਰਿਮੀਨਲ ਬਣ ਗਏ। ਮੈਂ ਯਾਦ ਕਰਦਾ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਅਸੀਂ ਦੇਖਦੇ ਹੁੰਦੇ ਰੀਲ 'ਚ, ਉਹ ਜਵਾਕ ਜਿਹਾ ਹੈਗਾ ਗਾ ਔਰ ਉੱਥੇ ਉਹ ਕਹਿੰਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਹ ਬੜਾ ਵਧੀਆ ਲੱਗਦਾ। ਤੇ ਅੱਜ ਦਾ ਲਾਰੈਂਸ ਬਿਸ਼ਨੋਈ ਦੇਖਦੇ ਦੇਖੋ ਕੀ ਬਣ ਗਿਆ। ਫਿਰ ਜਿੰਨੇ ਹੁਣ ਇਹ ਸਾਡਾ ਤਾਂ ਦੇਖੋ ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ ਇਹਨਾਂ ਨੂੰ, ਪਰ ਰੀਲਸ ਥਰੂ ਜਾਂ ਨਿਊਜ਼ ਥਰੂ ਸਭ ਨੂੰ ਜਾਣਦੇ ਆ। ਦਵਿੰਦਰ ਬਬੀਹਾ ਹੋ ਗਿਆ, ਗੋਲਡੀ ਬਰਾੜ ਹੋ ਗਿਆ ਜਾਂ ਆਪਣੇ ਲਾਰੈਂਸ ਬਿਸ਼ਨੋਈ ਹੈ ਤਾਂ ਯਾਰ ਕਿਸੇ ਮੀਨਿੰਗ ਘਰ ਦੇ ਬੱਚੇ ਹੀ ਨੇ ਇਹ ਵੀ, ਗਏ ਤਾਂ ਇਹ ਸਕੂਲ ਕਾਲਜ ਪੜ੍ਹਨੇ ਸੀਗੇ, ਪਰ ਇਹਨਾਂ ਦੀ ਇਹ ਕੰਡੀਸ਼ਨ ਕਿਵੇਂ ਹੋ ਗਈ, ਕਿਉਂ ਇਹ ਇੱਦਾਂ ਬਣ ਗਏ? ਜਦੋਂ ਅਸੀਂ ਇਹ ਸੰਸਾਰਿਕ ਦੁਨੀਆ ਨੂੰ ਦੇਖਦੇ ਹਾਂ ਨਾ, ਤਾਂ ਇਹਦੇ ਵਿੱਚ ਬਹੁਤਾ ਕਸੂਰ ਆਮ ਲੋਕਾਂ ਦਾ ਹੀ ਹੈ ਔਰ ਬਹੁਤਾ ਕਸੂਰ ਪ੍ਰਸ਼ਾਸਨ ਦਾ ਵੀ ਹੈ ਖੁਦ ਦਾ, ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰ ਸੋਚਦਾ ਹੀ ਨਹੀਂਗਾ, ਕਿਸੇ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦਾ। ਜੇ ਪ੍ਰਸ਼ਾਸਨ ਚਾਹੇ ਨਾ, ਬਹੁਤ ਸਾਰੀਆਂ ਚੀਜ਼ਾਂ ਨੂੰ ਸਹੀ ਕਰ ਸਕਦਾ। ਤੋ ਸਾਡੇ ਅੱਜ ਦੇ ਮੁੱਖ ਮੰਤਰੀ ਸੀ ਐਮ ਸਾਹਿਬ ਕਹਿੰਦੇ ਆ ਜੀ ਅਸੀਂ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੇ ਹਾਂ ਜੀ, ਜਾਂ ਅਸੀਂ ਨਸ਼ੇ ਵਿਰੁੱਧ ਕੰਮ ਕਰ ਰਹੇ ਹਾਂ। ਸਾਨੂੰ ਤਾਂ ਇਹ ਕੁਛ ਦਿਖ ਨਹੀਂ ਰਿਹਾ, ਨਸ਼ੇ ਵੀ ਉਵੇਂ ਹੀ ਚੱਲੀ ਜਾ ਰਹੇ ਆ ਔਰ ਟੋਲਰੇਟ ਤੁਸੀਂ ਪਤਾ ਨਹੀਂ ਕਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਕਰ ਰਹੇ ਹੋਗੇ, ਸਭ ਚੀਜ਼ਾਂ ਉਹੀ ਹੈ। ਪੁਰਾਣਿਆਂ ਨੂੰ ਜੇ ਤੁਸੀਂ ਮਾਰ ਦੋਗੇ ਤਾਂ ਨਵੇਂ ਬਣ ਜਾਣਗੇ, ਕਿਉਂਕਿ ਜੋ ਤੁਸੀਂ ਮਾਹੌਲ ਕ੍ਰੀਏਟ ਕਰਤਾ ਨਾ, ਕਿਉਂਕਿ ਤੁਸੀਂ ਆਮ ਯੁਵਕ ਨੂੰ, ਆਮ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਤਾਂ ਤੁਸੀਂ ਕੋਈ ਸਪੋਰਟ ਦੇ ਨਹੀਂ ਰਹੇ। ਤੁਸੀਂ ਬਸ ਇੱਕ ਪਤਾ ਨਹੀਂ ਕਿੱਥੇ ਕਹਿ ਦਿੰਦੇ ਹੋ ਨੌਕਰੀਆਂ ਦੇਤੀਆਂ ਕਿੱਥੇ। ਠੀਕ ਹੈ, ਜਿਹੜੇ ਪਲੱਸ ਟੂ ਪਾਸ ਆ ਉਹਨਾਂ ਨੂੰ ਕਿਹੜੀਆਂ ਨੌਕਰੀਆਂ ਦੋਗੇ ਤੁਸੀਂ? ਕਈ ਵਿਚਾਰੇ ਇੱਦਾਂ ਦੇ ਜਿਹੜੇ ਪਲੱਸ ਟੂ ਪਾਸ ਕਰਕੇ ਅੱਗੇ ਪੜ੍ਹਾਈ ਨਹੀਂ ਕਰ ਸਕੇ। ਹੋਰ ਵੀ ਕਈ ਸਮੱਸਿਆਵਾਂ ਹੈਗੀਆਂ, ਥੋੜ੍ਹਾ ਪਿੰਡ ਪਿੰਡ ਜਾ ਕੇ ਦੇਖੋ ਹਾਲਾਤ ਕੀ ਹੋ ਗਏ ਨੇਗੇ। ਇਸ ਕਰਕੇ ਸੀ ਐਮ ਸਾਹਿਬ ਅਸੀਂ ਤੁਹਾਨੂੰ ਵੀ ਕਹਿਣੇ ਹੈਗੇ, ਥੋੜ੍ਹਾ ਜਿਹਾ ਸਮੇਂ ਦੀ ਨਜ਼ਾਕਤ ਨੂੰ ਸਮਝੋ, ਸਮਝੋ ਇਸ ਗੱਲ ਨੂੰ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਸੈੱਟ ਕੀਤਾ ਜਾ ਸਕਦਾ ਹੈਗਾ। ਇੰਨਾ ਕਹਿੰਦੇ ਹੋਏ ਜੀ ਸਤਿ ਸ਼੍ਰੀ ਅਕਾਲ।